ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਘਰੋਂ ਤੁਰ ਪਏ ਹਾਂ ਆਪਣੀ ਯਾਤਰਾ ਤੇ। ਆਪਾਂ ਸਭ ਤੋਂ ਪਹਿਲਾਂ ਆਪਣੇ ਬੈਸਟ ਫਰੈਂਡ ਨੂੰ ਪਿਕ ਕਰਨਾ ਤੇ ਉਹੀ ਖੜਾ ਗਿੱਲ ਸਾਹਿਬ ਨੂੰ ਦੇਖ ਕੇ ਕਿਤੇ ਚਾਅ ਚਾਅ ਚ ਗੱਡੀਆਂ ਇਧਰੋਂ ਵੀ ਆਉਂਦੀਆਂ ਨੇ।
ਉਹ ਟਰੱਕ ਵਾਲੇ ਕੋਲ ਤਾਂ ਨਹੀਂ ਖੜਾ? ਉਹ ਖੜਾ ਗਿੱਲ।
ਇਹ ਨੇ ਜੀ ਗਿੱਲ ਸਾਹਿਬ, ਤੁਸੀਂ ਪਹਿਲਾਂ ਵਲੌਗਾਂ 'ਚ ਦੇਖੇ ਹੋਣਗੇ।
ਬਹੁਤ ਪਹਿਲਾਂ।
ਇਹਨਾਂ ਦੀ ਇੰਟਰੋਡਕਸ਼ਨ ਲਈ ਇੱਕ ਸ਼ੇਰ ਆ। ਹੈਂ, ਕਿਹੜਾ ਸੀਗਾ? इतना मजबूर मत कर कि बात बनाने लग जाए, तेरे सर की झूठी कसम खाने लग जाए। अगर गिल की जवानी के सुना दूं किस्से, जे आजकल के लौंडे गिल के पांव दबाने लग जाए।
ਹੁਣ ਤਾਂ ਬੜੇ ਹੋ ਗਏ।
ਤੇ ਇਹ ਉਹੀ ਰਾਹ ਵਾ ਜਿੱਧਰ ਨੂੰ ਅੱਜ ਅਸੀਂ ਚੱਲਿਆ। ਜਦ ਅਸੀਂ ਕਾਲਜ ਪੜ੍ਹ ਕੇ ਹਟੇ ਹਟੇ ਸੀ, ਸਾਡੀ ਪਲੇਸਮੈਂਟ ਹੋਈ ਹੋਈ ਸੀ ਟੀ ਸੀ ਐਸ। ਇਹ ਇੱਕ ਦਿਨ ਸਾਈਕਲ ਲੈ ਕੇ ਆ ਗਿਆ ਸੀਗਾ ਸਾਡੇ ਘਰੇ, ਤੜਕੇ ਵੱਜਿਆ ਆਹੀ ਟਾਈਮ ਇੱਦਾਂ ਵੀ ਸਾਜਰੇ। ਕਹਿੰਦਾ ਮਾਂਗੜ ਚੱਲ ਅਨੰਦਪੁਰ ਸਾਹਿਬ ਨੂੰ ਚੱਲੀਏ। ਮੈਂ ਕਿਹਾ ਤੇਰਾ ਦਿਮਾਗ ਸੈੱਟ ਆ, ਮੋਟਰਸਾਈਕਲ ਵਗੈਰਾ ਤੇ ਚੱਲਦੇ ਆ। ਪਰ ਫਿਰ ਆਪਾਂ ਸਾਈਕਲਾਂ ਤੇ ਗਏ ਸੀ ਹਨਾ।
ਸਾਈਕਲਾਂ ਦੇ
ਉਹ ਵੀ ਉਦੋਂ ਵੀ ਮੈਂ ਵਲੌਗ ਬਣਾਇਆ ਸੀ, ਨਾਲੇ ਪਾਉਂਦੇ ਵੀ ਨਹੀਂ ਹੁੰਦੇ ਸੀ।
ਉਦੋਂ ਮੈਂ ਮੈਮਰੀ ਕਾਰਡ ਵੀ ਲਿਆ ਸੀ ਆਪਾਂ, ਜਿਹੜਾ ਕਹਿੰਦਾ ਕਾਰਡ ਚਲਾ ਕੇ ਆਏ।
ਮੋਟਰਸਾਈਕਲ ਵੀ ਕੱਟਤਾ ਸੀ ਮੈਂ ਇੱਕ।
ਤੁਸੀਂ ਕਿਸੇ ਅੰਕਲ ਦੇ ਘਰੇ ਰਹੇ ਸੀ ਮੈਨੂੰ ਲੱਗਦਾ ਹਨਾ?
ਹਾਂ, ਮੇਰੇ ਡੈਡੀ ਦੇ ਦੋਸਤ ਸੀ।
ਉਹ ਦੱਸਦਾ ਸੀ ਮੈਂ ਵੀ ਅਸੀਂ ਉਹ ਪਤਾ ਨਹੀਂ ਗੱਲ ਪਾਠ ਕਰਦਾ ਸੀ, ਅੰਕਲ ਪੈਗ ਲਾਉਣੇ ਵਾਲਾ ਸੀ। ਅੰਕਲ ਕਹਿੰਦਾ ਲਓ ਵਾਹਿਗੁਰੂ ਵਾਹਿਗੁਰੂ।
ਰਵੀ ਸਪੈਸ਼ਲ ਆਹ ਪਾਣੀ ਲੈ ਕੇ ਆਇਆ, ਕਹਿੰਦਾ ਗਿੱਲ ਸਾਹਿਬ ਨਾਰਮਲ ਪਾਣੀ ਤਾਂ ਦਿੰਦੇ ਨਹੀਂ ਹੈ।
ਤੁਸੀਂ ਆ ਬਾਹਰ ਦੇ
ਪ੍ਰਾਂਤੀ ਹੈ, ਤੁਸੀਂ ਵੀ ਬਾਹਰ ਲਈ ਹੋ? ਕਿੱਥੇ ਤੁਸੀਂ ਕਿੱਥੇ ਰਹਿੰਦੇ ਹੋ?
ਆ
ਯੂਪੀ।
ਪ੍ਰਯਾਗਰਾਜ ਰਹਿੰਦੇ ਹੋ ਤੁਸੀਂ? ਕਿੱਥੇ ਰਹਿੰਦੇ ਹਾਂ?
ਪ੍ਰਿਆ
ਉਰੇ ਸਹੀ ਨਾਮ ਲੈਣਾ।
ਪੰਜਾਬ ਆ ਵੀਰੇ, ਪੰਜਾਬ ਦੇਖ ਕੇ ਮਾੜਾ ਜਿਹਾ। ਗਿੱਲ ਕਿੱਧਰ ਦੀ ਯਾਤਰਾ ਆਪਣੀ ਮਾੜਾ ਦੱਸ ਤਾਂ ਦੇ।
ਯਾਤਰਾ ਆਪਾਂ ਕੱਲ Gemini, it's Gemini Pro
ਗਿੱਲ ਚੈਟ ਜੀਪੀਟੀ ਲੱਭਿਆ ਸੀ,
ਨਹੀਂ ਜਾਣਾ ਜਾਣਾ ਕਿੱਧਰ
ਫਰੀ ਵਾਲਾ ਹੋਣਾ ਨਾ
ਨਾ,
ਨੂੰ ਆ
ਸਿਮ ਨਾਲ ਸਿਮ।
ਪੇਡ ਪੇਡ ਪੇਡ।
ਫੇਰ?
ਅੱਛਾ, ਹੁਣ ਤਾਂ ਸਿਮ ਨਾਲ ਵੀ ਦੇਈ ਜਾਂਦੇ ਨੇ।
ਓਏ ਤੂੰ ਗਿੱਲ ਨੂੰ ਆਈ ਸਮਝਦਾ?
ਇਹ ਹੁਣੇ ਗੱਲ ਕਰੀ ਜਾਂਦਾ।
ਆ ਦੇਖ, ਆਪਣਾ ਰੂਟ ਹੈਗਾ ਚਮਕੌਰ ਸਾਹਿਬ, ਫਿਰ
ਠੀਕ ਆ ਵੀਰੇ। ਅੱਛਾ, ਪਰਿਵਾਰ ਵਿਛੋੜਾ, ਫਿਰ Nangal route, scenic drive, Sutlej river views.
ਫਿਰ scenic drive, Bhaur Sahib ਪਹੁੰਚਣਾ ਅੱਜ ਆਪਾਂ, ਤੇ ਆਪਾਂ ਨਜ਼ਾਰੇ ਉੱਥੇ ਲੈਣੇ ਆ।
ਹੂੰ
ਬਹੁਤ ਘੈਂਟ ਵਿਊ ਆ ਗੁਰਦੁਆਰਾ ਸਾਹਿਬ ਉੱਥੇ।
ਠੀਕ ਆ ਵੀਰੇ।
ਮੈਨੂੰ ਪਤਾ ਲੱਗਿਆ, ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਸੀ ਵੀ ਧਰਮੀ ਫੌਜੀ ਕਿਹਨੂੰ ਕਹਿੰਦੇ ਆ।
ਦੇਖ ਲੈ ਟਾਈਮ ਟਾਈਮ ਨਾਲ ਨਜ਼ਾਰੇ, ਪਹਿਲਾਂ ਹੋਰ ਗੱਲਾਂ ਕਰਦਾ ਹੁੰਦਾ ਸੀ।
ਤੈਨੂੰ ਪਤਾ ਧਰਮੀ ਫੌਜੀ ਕਿਹਨੂੰ ਕਹਿੰਦੇ?
ਅੱਛਾ, ਸਾਡੇ ਘਰੇ ਫੌਜੀ ਹੈਗਾ, ਤੈਨੂੰ ਬੁਲਾ ਲੈਂਦੇ ਆ। ਧਰਮ ਵਾਲਾ ਬੰਦਾ ਵੀ ਹੈਗਾ, ਫੌਜੀ ਵੀ ਹੈਗਾ, ਦੋਨਾਂ ਦਾ ਕੰਬੀਨੇਸ਼ਨ
ਚੁਰਾਸੀ ਚੁਰਾਸੀ ਅਟੈਕ ਤੋਂ ਬਾਅਦ ਕਈ ਫੌਜੀਆਂ ਨੇ ਫੌਜ ਛੱਡਤੀ ਸੀਗੀ ਤੇ there was like fifty percent of them got job in S G P C, but ਬਹੁਤਿਆਂ ਨੂੰ ਨਹੀਂ ਮਿਲੀ ਹੈਗੀ।
ਵੀ ਉਹ ਕੁਇਟ ਕਰਤੀ ਸੀਗੀ। ਹਾਂ, okay,
ਸੋ ਦੇ ਦੇ ਸੈਕਰੀਫਾਈਸ ਨਹੀਂ ਓਵਰਆਲ ਉਹਨਾਂ ਨੂੰ ਹੀ ਧਰਮੀ ਫੌਜੀ ਕਹਿੰਦੇ ਆ।
ਉਹਨਾਂ ਨੂੰ ਕਹਿੰਦੇ ਆ। ਆਪਣੀ ਦੇਖ ਲੈ ਨਾ, ਆਪਣੀ ਉਹੀ ਛੱਡਤੀ ਇੰਪਲੋਇਮੈਂਟ ਓਪਰਚੁਨਿਟੀ। ਆਪਣੇ ਵਰਗੇ ਕੋਈ ਯੂਪੀ ਫਿਰਦਾ ਕੰਮ
ਉਹ ਬਾਬਾ ਜੀ ਉੱਥੇ ਮੈਂ
ਓਪਰਚੁਨਿਟੀ ਵੀ ਨਹੀਂ, ਪੱਕੀ ਜੌਬ ਲੱਗੀ ਹੋਈ ਛੱਡਤੀ।
ਕੰਮ ਪਿੱਛੇ ਯੂਪੀ ਫਿਰਦਾ, ਕੈਨੇਡਾ ਫਿਰਦਾ, ਨਾਲੇ ਉਹਨਾਂ ਦੀ ਤਾਂ ਪੈਨਸ਼ਨਾਂ ਵੀ ਨਾ, ਸਾਡੀ ਤਾਂ ਪੈਨਸ਼ਨ ਵੀ ਨਹੀਂ।
ਉਹ ਭਭੌਰ ਸਾਹਿਬ ਉੱਥੇ ਮੈਨੇਜਰ ਸੀਗੇ ਤੇ ਉਹ ਕਹਿੰਦੇ ਵੀ ਉਸ ਟਾਈਮ ਇਹੋ ਜਿਹਾ ਸੀਗਾ, ਕਹਿੰਦੇ ਐਂ ਲੱਗਦਾ ਹੁੰਦਾ ਸੀ ਵੀ ਜਿਹੜਾ ਬੰਦਾ ਐ ਮਾਰ ਦਈਏ ਬਸ, ਕਹਿੰਦੇ ਇੰਨਾ ਕ੍ਰੋਧ ਸੀ ਜਾਂ ਇੰਨਾ ਵੀ ਜੋ ਮਰਜ਼ੀ।
ਚੰਗਾ ਭਰਾ। ਅੱਛਾ, ਇਹ ਗਿੱਲ ਨਾ ਜਦੋਂ ਪੰਪ ਤੋਂ ਨਿਕਲਣ ਲੱਗਿਆ ਉਦੋਂ ਹੀ ਬੋਲਣ ਲੱਗਿਆ, ਜਾਂ ਪੰਪ ਜਦ ਪੰਪ ਜਾਣਾ ਸੀਗਾ, ਮੈਂ ਕਿਹਾ ਪੈਸੇ, ਉਦੋਂ ਬੋਲਿਆ ਹੀ ਨਹੀਂ ਕਿੰਨੀ ਤਰ੍ਹਾਂ ਦਾ, ਕਹਿੰਦਾ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਫਿਰ ਮੈਂ ਬੁਲਾ ਕੇ ਦੇਖਿਆ, ਮੈਂ ਹਿਸਾਬ ਜਿਹੇ ਨਾਲ ਬੁਲਾ ਕੇ ਦੇਖ ਲਈਏ ਕਿਤੇ ਇਹਨੂੰ ਸੁਣਦਾ ਸੁਣਦਾ ਵੀ ਹੈਗਾ, ਸਾਰਾ ਕੁਝ ਸਹੀ ਆ।
ਜੈਮਨੀ ਨੇ ਆ ਨਹੀਂ ਦੱਸਿਆ ਸੀ ਯਾਤਰਾ 'ਚ ਵੀ ਵਾਪਸ ਵੀ ਜਾਣਾ ਪੈਣਾ ਏ।
ਸਹੀ ਗੱਲ ਆ। ਤੇਲ ਪਵਾ ਕੇ ਸਿੱਧਾ ਤੁਰ ਪਏ, ਹਵਾ ਭਰਾਈ ਨਹੀਂ ਗੱਡੀ 'ਚ, ਹਵਾ ਘੱਟ ਸੀਗੀ। ਹੈਂ ਗੱਲ, ਤੂੰ ਸਿਆਣਾ ਬਹਿਣਾ ਬੰਦਾ, ਤੈਨੂੰ ਨਾਲ ਲੈਦਾ ਕੀ ਫਾਇਦਾ ਇਹੋ ਜਿਹੀਆਂ ਗਲਤੀਆਂ ਕਰਨੀਆਂ। ਬਾਈ ਵੀ ਹੱਸਦਾ, ਕਹਿੰਦਾ ਯਾਰ ਤੁਸੀਂ ਹਵਾ ਨਹੀਂ ਪਵਾਈ ਜਾਣਾ। ਯੁੱਗ ਨੂੰ ਯੁੱਗ ਟੱਕਰਦਾ ਜੀ। ਬਾਈ ਦੇਖ ਲਓ, ਕਹਿੰਦਾ ਗੱਡੀ ਬੈਕ ਕਰਕੇ ਲਾ ਲਾ, ਕਹਿੰਦਾ ਪੈਪ ਨਹੀਂ ਉੱਥੇ ਤੱਕ ਪਹੁੰਚਣੀ। ਇੱਧਰਲੇ ਟਾਇਰ 'ਚ ਫੁੱਲ ਭਰਤੀ। ਉਹ ਮ- ਕਹਿੰਦਾ ਨੰਬਰ ਨੂੰਬਰ ਨਹੀਂ ਹੈਗਾ ਸਾਡੇ ਕੋਲੇ। ਹੈ ਗੱਡੀ ਕਹਿੰਦਾ ਬੈਕ ਕਰਕੇ ਲਾਓ। ਹੈ ਓ ਨਾ ਨੰਬਰ ਆ ਬਾਈ ਦਾ।
ਰਾਮਪੁਰ ਦੇ ਸਾਹਮਣੇ ਕਟਾਣਾ ਸਾਹਿਬ
ਕਹਿੰਦਾ ਬੈਕ ਕਰਕੇ ਲਾ ਲਓ ਇੰਨੀ ਕੀ ਆ।
ਆਪਾਂ ਹੀ ਆਪਾਂ ਨਹੀਂ ਮਹਾਨ ਹੈਗੇ, ਆਪਣੇ ਤੋਂ ਵੀ ਮਹਾਨ ਬੰਦੇ ਹੈਗੇ ਆ। ਰਾਹ ਦੇ ਵਿੱਚ ਸਾਨੂੰ ਵੈਸੇ ਜੀ ਕਟਾਣਾ ਸਾਹਿਬ ਵੀ ਆਉਂਦਾ, ਉਧਰ ਮਾਛੀਵਾੜਾ ਸਾਹਿਬ ਗੁਰਦੁਆਰਾ, ਤੇ ਇੱਧਰ ਹੁਣ ਆਪਾਂ ਉੱਥੇ ਆਪਾਂ ਫੇਰ ਕਿਸੇ ਦਿਨ ਜਾ ਕੇ ਆਵਾਂਗੇ, ਕਿਉਂਕਿ ਉਹ ਸਾਡੇ ਲੋਕਲ ਗੁਰੂ ਘਰ ਪੈ ਜਾਂਦੇ ਆ। ਸਾਡਾ ਪਹਿਲਾ ਸਟਾਪ ਹੈਗਾ ਵਾ ਚਮਕੌਰ ਸਾਹਿਬ।
ਤੁਹਾਰੇ ਸਤਿਗੁਰ ਆਇਓ ਸਰਨ ਤੁਹਾਰੇ। ਸਭਨਾ ਦੇ।
ਆਹੋ, ਕਹਿੰਦੀ ਮੇਰੀ ਤਬੀਅਤ ਨਹੀਂ ਠੀਕ ਹੈਗੀ।
ਹਾਂਜੀ, ਇੱਕਦਮ ਧੁੱਪ ਨਿਕਲ ਆਈ ਇੱਥੇ, ਅੱਖ ਜੀ ਨਹੀਂ ਖੁੱਲਦੀ ਹੈਗੀ। ਅਸੀਂ ਦਰਸ਼ਨ ਕਰ ਲਏ ਗੁਰਦੁਆਰਾ ਸਾਹਿਬ ਕੱਚੀ ਗੜੀ ਦੇ ਵੀ ਦਰਸ਼ਨ ਕਰ ਲਏ, ਉੱਧਰ ਲੰਗਰ ਛਕ ਲਿਆ।
ਲੰਗਰ ਪ੍ਰਸ਼ਾਦਾ ਵੀ ਛਕ ਲਿਆ ਜੀ।
ਤੇ ਇਹ ਤੋਂ ਬਾਅਦ ਅਸੀਂ ਹੁਣ ਜਾਣਾ, ਅੱਗੇ ਜਾਣਾ ਸੀ ਪਰਿਵਾਰ ਵਿਛੋੜਾ ਸਾਹਿਬ, ਪਰ ਜੈਮਨੀ ਦੇ ਪਲਾਨ ਨੂੰ ਥੋੜਾ ਜਿਹਾ ਚੇਂਜ ਕਰਦੀ, ਉਹਦੇ ਵਿੱਚ ਇੱਕ ਹੋਰ ਗੁਰਦੁਆਰਾ ਸਾਹਿਬ ਵੀ ਆਉਂਦਾ।
ਹੂੰ
ਉਹ ਬ- ਉਹਦੇ ਬਾਰੇ ਕਾਫੀ ਘੱਟ ਪਤਾ ਮੈਨੂੰ ਵੀ, ਲਾਸਟ ਟਾਈਮ ਹੀ ਪਤਾ ਲੱਗਿਆ, ਮੈਂ ਦਰਸ਼ਨ ਕਰਕੇ ਆਇਆ ਸੀਗਾ। ਆਪਾਂ ਉਹ ਬੜਾ ਸੋਹਣਾ ਰਮਣੀਕ ਥਾਂ ਤੇ ਆ, ਜੰਗਲ ਜਿਹੇ ਦੇ ਵਿੱਚ, ਸੜਕਾਂ ਥੋੜ੍ਹੀਆਂ ਟੁੱਟੀਆਂ ਹੋਈਆਂ ਨੇ, ਉੱਥੇ ਦਰਸ਼ਨ ਕਰਾਂਗੇ ਆਪਾਂ।
ਅਨੰਦਪੁਰ ਸਾਹਿਬ ਲੈ ਕੇ ਚੱਲਿਆ ਸੀ ਤੂੰ ਤਾਂ, ਇਹ ਤਾਂ ਕੈਨੇਡਾ ਪਹੁੰਚ ਗਏ ਆਪਾਂ। ਹੈਂ,
ਐਦਾਂ ਤਾਂ ਕੈਨੇਡਾ 'ਚ ਨਹੀਂ ਕਿਸੇ ਨੇ ਲਾਇਆ ਹੋਣਾ।
ਸਿੱਧਾ ਸਹੀ ਗੱਲ ਆ। ਇੰਡੀਆ ਛੱਡ ਕੇ ਅਸੀਂ ਐਵੇਂ ਹੀ ਕੈਨੇਡਾ ਗਏ। ਕੈਨੇਡਾ ਤਾਂ ਉਰੇ ਸੀਗਾ, ਆ ਦੇਖੋ ਇੱਧਰ ਨੂੰ ਆਪਣੇ ਘਰ ਦੇ ਲੈ ਕੇ ਨਹੀਂ ਆਏ ਕਦੇ ਯਾਰ। ਮੈਨੂੰ ਤਾਂ ਇਹ ਮੇਰਾ ਮੁਲਕ ਆ ਹੁਣ, ਇੱਕ ਸਾਡਾ ਪੰਜਾਬ ਮੁਲਕ ਆ ਤੇ ਇੱਕ ਸਾਡਾ ਕੈਨੇਡਾ ਮੁਲਕ ਆ।
ਸਹੀ ਗੱਲ ਆ।
ਗਿੱਲ
ਤੁਹਾਡਾ ਮਤਲਬ ਕਿਹੜਾ ਹੁਣ?
ਵਤਨ ਵਤਨ
ਕੈਸਨ ਹੈ? ਸਭ ਠੀਕ ਬੜੀਆ
ਆ ਵੀ ਐ ਸਾਊਥ, ਸਾਊਥ 'ਚ ਵੀ ਜਾਣਾ ਹੁਣ।
ਸਭ ਬੜੀਆ ਵਾ।
ਹੈਂ?
ਉੱਧਰ ਸਾਊਥ 'ਚ ਜਾਣਾ ਨਹੀਂ ਹੈਗਾ।
ਸਾਊਥ ਵਾਲੀ ਨਹੀਂ ਅਜੇ ਸਿੱਖੀ ਹੈਗੀ।
ਸਹੀ ਗੱਲ ਆ। ਜੈ ਹਿਸਾਬ ਨਾਲ ਚੱਲ ਰਿਹਾ ਕੰਮ, ਪਲਾਨ ਜਾਂ ਡਿਲੇ ਹੋ ਰਿਹਾ ਜੈ ਹਿਸਾਬ ਨਾਲ ਆਪਾਂ ਰੁਕ
ਜੈਮਨੀ
ਜੈਮਿਨਾਈ ਅਲਰਟ ਤੇ ਅਲਰਟ ਦੇਈ ਜਾਂਦੀ ਆ, ਡੀਟੂਰ ਡੀਟੂਰ।
ਉਹ ਉਹ ਫੇਲ ਹੋ ਜਾਣਾ ਵਾ।
ਇੱਕ ਗਿੱਲ ਗਲਤ ਰਸਤੇ ਪਾਈ ਜਾਂਦਾ।
ਸਹੀ ਗੱਲ ਆ। ਆ ਤਾਂ ਪਹਾੜੀ ਕਾ ਆ ਤਾਂ ਵਾਈਲਡ ਲਾਈਫ ਚ ਆ ਕੇ ਕਿਤੇ ਆਪਾਂ ਗਿੱਲ ਕਿਹੜੇ ਰਾਹ ਪਾਤਾ ਉਹ। ਬਾਕੀ ਠੀਕ ਆ। ਆ ਇੱਧਰ ਧੁੰਦ ਜੀ ਕਾਹਤੇ ਹੋ ਗਈ ਇੰਨੀ? ਇਹ ਕਿਹੜਾ ਬਟਨ ਦਬਤਾ ਗਿੱਲ?
ਇਹ ਹੋ ਗਿਆ ਅੰਦਰ, ਹਵਾ ਨਹੀਂ ਹੈਗੀ ਨਾ।
ਹੈਂ,
ਕੁਝ ਹੋਰ ਹੋ ਗਿਆ ਇਹਨੂੰ।
ਹੁਣ ਸ਼ੀਸ਼ਾ ਵੀ ਨਹੀਂ ਖੋਲ ਸਕਦੇ ਉਰੇ। ਆ ਦੇਖੀ ਉਰੇ ਰਸਤਾ ਹੋਰ ਦਿਖਾ ਰਿਹਾ, ਆਹ ਦੇਖ ਮੋੜਨ ਨੂੰ ਕਹਿ ਰਿਹਾ।
<laughs> ਹੁਣ ਨਹੀਂ ਹੋਇਆ। ਉਹ ਯਾਰ ਗਿੱਲ, ਕਿੱਥੇ ਆ ਗਏ ਆਪਾਂ? ਉਹ ਲੈ, ਉਹਦਾ ਵਾਈਲਡ ਲਾਈਫ ਪਹਿਲਾ ਪਹਾੜੀ ਕਾ ਪਹਾੜੀ ਮੋਰ ਵੀ ਆ ਗਿਆ ਅੱਗੇ ਦੇਖੋ। ਉਹ ਦੇਖੋ ਮੋਰ ਹੈਗਾ, ਉਹ ਦੇਖ।
ਹਾਂ ਓਏ,
ਵਾਹ ਬਈ ਵਾਹ।
ਉਹ ਵੀ ਫਸ ਗਿਆ, ਉਹ ਆਪਾਂ ਤੋਂ ਰਾਹ ਪੁੱਛਦਾ, ਭੱਜ ਰਿਹਾ ਭੱਜ ਰਿਹਾ। ਉਹ ਵੀ ਡਰਿਆ ਹੋਇਆ, ਕਹਿੰਦਾ ਇਹ ਬੰਦੇ ਕਿਹੜੇ ਆ ਜਿਹੜੇ ਆ ਰਾਹ ਆ ਗਏ। ਦੇਖ ਲਓ ਨਾ, ਮੋਰ ਇੰਨੇ ਸੋਹਣੇ ਹੁੰਦੇ ਆ, ਮੋਰਨੀਆਂ ਜਮਾ ਸੋਹਣੀਆਂ ਨਹੀਂ ਹੁੰਦੀਆਂ।
ਹੂੰ ਹੂੰ
ਹੂੰ ਤਾਂ ਵੀ ਉਹਨਾਂ ਦੇ ਪਿੱਛੇ ਪਿੱਛੇ ਜੰਗਲ ਚ ਆ ਗਿਆ। ਹੁਣ ਆਪਾਂ ਕਹਿ ਸਕਦੇ ਆ ਵੀ ਜੰਗ- ਜੰਗਲ ਮੇ ਨਾਚਾ ਮੋਰ ਕਿਸਨੇ ਦੇਖਾ, ਵੀ ਦੇਖਿਆ ਸੀਗਾ, ਭੱਜਿਆ ਜਾਂਦਾ ਸੀਗਾ।
ਚੋਰਾਂ ਨੂੰ ਮੋਰ ਪੈ ਗਏ, ਚੋਰਾਂ ਨੂੰ ਮੋਰ ਪੈ ਗਏ।
ਓਏ ਆ ਗਿਆ, ਉਹ ਪੱਕਾ ਰਾਹ ਆ ਗਿਆ ਬਹੁਤ, ਉਹ ਹਿਸਾਬ ਨਾਲ ਤਾਂ ਆਹੀ ਪੱਕਾ।
ਉਹਨੂੰ ਦੇਖ ਕੇ ਮੇਰੇ ਮੂੰਹ ਚੋਂ ਨਿਕਲਣ ਲੱਗਿਆ ਸੀ, ਇਹ ਦਿਲ ਮੰਗੇ ਮੋਰ।
ਬਹੁਤ ਹੀ ਅਲੱਗ ਜੀ ਲੋਕੇਸ਼ਨ ਤੇ, ਬਹੁਤ ਹੀ ਸੋਹਣੀ ਲੋਕੇਸ਼ਨ ਤੇ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ ਬੀਬੀ ਮੁਮਤਾਜ਼ਗੜ੍ਹ ਸਾਹਿਬ। ਆਜੋ ਫਿਰ ਦਰਸ਼ਨ ਕਰੀਏ। ਇਤਿਹਾਸ ਤੁਸੀਂ ਪੂਰਾ ਪੜ੍ਹਨਾ ਤਾਂ ਜੀ ਇਹ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋ, ਮੈਂ ਤੁਹਾਨੂੰ ਓਵਰਆਲ ਜਿਹਾ ਦੱਸ ਦਿੰਦਾ ਵਾ। ਬਾਬਾ ਅਜੀਤ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ ਜਿਹੜੇ ਕਿ ਜ਼ਖਮੀ ਹਾਲਾਤ ਦੇ ਵਿੱਚ ਸੀਗੇ, ਉਹਨਾਂ ਨੂੰ ਲੈ ਕੇ ਉਰੇ ਨਿਹੰਗ ਖਾਂ ਦੇ ਕਿਲੇ ਦੇ ਵਿੱਚ ਪਹੁੰਚੇ। ਗੁਰੂ ਸਾਹਿਬ ਉਹਨਾਂ ਨੇ ਅੱਗੇ ਜਾਣਾ ਸੀਗਾ ਕਿਉਂਕਿ ਮੁਗਲ ਫੌਜਾਂ ਪਿੱਛਾ ਕਰ ਰਹੀਆਂ ਸੀ। ਫਿਰ ਉਹਨਾਂ ਨੇ ਨਿਹੰਗ ਖਾਂ ਨੂੰ ਕਿਹਾ ਵੀ ਤੁਸੀਂ ਭਾਈ ਬਚਿੱਤਰ ਸਿੰਘ ਜੀ ਦੀ ਉਰੇ ਹੀ ਸੇਵਾ ਸੰਭਾਲ ਕਰੋ, ਤੇ ਫਿਰ ਉਹ ਉੱਥੋਂ ਚਲੇ ਗਏ। ਫਿਰ ਗੁਰੂ ਸਾਹਿਬ ਦੀ ਖੋਜ ਕਰਦੇ ਜੀ ਮੁਗਲ ਫੌਜਾਂ ਦਾ ਦਸਤਾ ਉਰੇ ਪਹੁੰਚਿਆ ਤੇ ਉਹਨਾਂ ਨੇ ਨਿਹੰਗ ਖਾਂ ਦੇ ਕਿਲੇ ਦੀ ਇਹ ਕਹਿ ਕੇ ਤਲਾਸ਼ੀ ਮੰਗੀ ਕਿ ਤੇਰੇ ਕੋਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਠਹਿਰਿਆ ਹੋਇਆ ਹੈ। ਨਿਹੰਗ ਖਾਂ ਨੇ ਸਾਰੇ ਕਿਲੇ ਦੀ ਤਲਾਸ਼ੀ ਦੇ ਦਿੱਤੀ, ਪਰ ਉਸ ਕਮਰੇ ਦੀ ਤਲਾਸ਼ੀ ਦੇਣ ਤੋਂ ਇਨਕਾਰ ਕਰਤਾ ਜਿਸ ਵਿੱਚ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਬੀਬੀ ਮੁਮਤਾਜ਼ ਜੀ ਲੱਗੇ ਹੋਏ ਸਨ। ਫੌਜਦਾਰ ਦੇ ਕਾਰਨ ਪੁੱਛਣ ਤੇ ਭਾਈ ਨਿਹੰਗ ਖਾਂ ਜੀ ਨੇ ਕਿਹਾ ਵੀ ਇਸ ਕਮਰੇ ਵਿੱਚ ਮੇਰੀ ਬੇਟੀ ਤੇ ਦਮਾਦ ਜਮਾਈ ਠਹਿਰੇ ਹੋਏ ਹਨ। ਫੌਜਦਾਰ ਗੁਸਤਾਖੀ ਮਾਫ ਕਹਿੰਦਾ ਹੋਇਆ ਫੌਜ ਵਾਪਸ ਲੈ ਗਿਆ। ਜਦੋਂ ਬੀਬੀ ਮੁਮਤਾਜ਼ ਜੀ ਨੇ ਆਪਣੇ ਪਿਤਾ ਜੀ ਦੇ ਇਹ ਬੋਲ ਸੁਣੇ ਤਾਂ ਉਹਨਾਂ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਪ੍ਰਵਾਨ ਕਰ ਲਿਆ। ਗੁਰੂ ਜੀ ਦੇ ਜਾਣ ਤੋਂ ਬਾਅਦ ਭਾਈ ਬਚਿੱਤਰ ਸਿੰਘ ਜੀ ਦੀ ਸ਼ਹੀਦੀ ਹੋ ਗਈ। ਉਸ ਸਮੇਂ ਨਿਹੰਗ ਖਾਂ ਜੀ ਨੇ ਰੋਪੜ ਤੋਂ ਦੋ ਸਿੱਖ ਬੁਲਾ ਕੇ ਗੁਰਮਤਿ ਅਨੁਸਾਰ ਸੰਸਕਾਰ ਕੀਤਾ। ਉਪਰੰਤ ਬੀਬੀ ਮੁਮਤਾਜ਼ ਜੀ ਨੇ ਭਾਈ ਨਿਹੰਗ ਖਾਂ ਜੀ ਨੂੰ ਬੇਨਤੀ ਕੀਤੀ ਕਿ ਪਿਤਾ ਜੀ, ਆਪ ਜੀ ਦੇ ਬਚਨਾਂ ਅਨੁਸਾਰ ਮੈਂ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਪ੍ਰਵਾਨ ਕਰ ਚੁੱਕੀ ਹਾਂ। ਇਸੇ ਕਾਰਨ ਬੀਬੀ ਮੁਮਤਾਜ਼ ਜੀ ਨੇ ਆਪਣੀ ਇੱਕ ਸੌ ਛੱਤੀ ਸਾਲ ਦੀ ਉਮਰ ਜਪ ਤਪ ਕਰਦਿਆਂ ਜਤ ਸਤ ਵਿੱਚ ਕਾਇਮ ਰਹਿ ਕੇ ਗੁਰੂ ਜੀ ਦੀ ਬੰਦਗੀ ਕਰਦੇ ਹੋਏ ਜੀਵਨ ਬਤੀਤ ਕੀਤਾ ਅਤੇ ਕੁਝ ਸਮਾਂ ਪਿੰਡ ਕੋਟਲੇ ਵਿੱਚ ਰਹਿਣ ਤੋਂ ਬਾਅਦ ਇਕਾਂਤ ਰਹਿਣ ਦਾ ਫੈਸਲਾ ਕੀਤਾ। ਬੀਬੀ ਮੁਮਤਾਜ਼ ਜੀ ਦੇ ਕਹਿਣ ਤੇ ਨਿਹੰਗ ਖਾਂ ਜੀ ਨੇ ਇੱਕ ਪਹਾੜੀ ਤੇ ਸੁੰਦਰ ਰਿਹਾਇਸ਼ ਤੇ ਇੱਕ ਖੂਹ ਲਵਾ ਕੇ ਦਿੱਤਾ ਅਤੇ ਉਹ ਪੁਰਾਤਨ ਖੂਹ ਉਰੇ ਅੱਜ ਵੀ ਮੌਜੂਦ ਹੈ। ਇਹ ਬੀਬੀ ਜੀ ਦਾ ਉਹ ਤਪ ਸਥਾਨ ਹੈ ਜਿੱਥੇ ਬੀਬੀ ਮੁਮਤਾਜ਼ ਜੀ ਹੋਰ ਰੋਣ ਇੱਕ ਸੌ ਦਸ ਸਾਲ ਤੱਕ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦੇ ਅੰਗੀਠਾ ਸਾਹਿਬ ਤੇ ਜੋਤ ਜਗਾ ਕੇ ਗੁਰਦੁਆਰਾ ਭੱਠਾ ਸਾਹਿਬ ਗੁਰੂ ਜੀ ਦੀ ਇਬਾਦਤ ਕਰਨ ਆਉਂਦੇ ਸਨ। ਕਬੂਤਰ ਕਿੰਨੇ ਜ਼ਿਆਦੇ ਸੋਹਣੇ ਲੱਗਦੇ ਨੇ। ਮੱਖੀਆਂ ਬਹੁਤ ਨੇ ਉਰੇ, ਆਹ ਭਰਿੰਡਾਂ ਜੀਆਂ ਬਈ।
ਹੂੰ, ਪਤਾ ਨਹੀਂ ਕੋਈ ਛੱਤਾ ਛੁੱਤਾ ਇੱਥੇ ਹੀ।
ਹੂੰ ਇੱਕ ਉਹ ਵੱਡੀ ਭਰਿੰਡਾ ਉਹ ਉਡਾਈ ਹੋਈ ਆ ਕਿਸੇ ਨੇ, ਉਹ ਦੇਖੋ। ਇਹ ਗੁਰਦੁਆਰਾ ਸਾਹਿਬ ਦੇ ਜਦੋਂ ਆਪਾਂ ਦਰਸ਼ਨ ਕਰਨ ਆਉਂਦੇ ਆ ਤਾਂ ਗੁਰਦੁਆਰਾ ਬਹੁਤ ਸੋਹਣੀ ਲੋਕੇਸ਼ਨ ਤੇ ਬਣਿਆ ਹੋਇਆ, ਬਹੁਤ ਹੀ ਜ਼ਿਆਦੇ ਸੋਹਣੀ ਜਗ੍ਹਾ ਤੇ ਬਣਿਆ ਹੋਇਆ, ਉੱਚਾ ਜਿਹਾ ਵਾ ਗੁਰੂ ਘਰ। ਪਰ ਜਿਹੜਾ ਰਾਹ ਉਰੇ ਆਉਣ ਨੂੰ ਹੈਗਾ ਤਾਂ ਤੁਹਾਨੂੰ ਤੇਰਾਂ ਕੁ ਕਿਲੋਮੀਟਰ ਅਲੱਗ ਰਾਹ ਜਿਹਾ ਗਿਆ ਵਾ, ਪਰ ਥੋੜ੍ਹਾ ਜਿਹਾ ਰਾਹ ਖਰਾਬ ਹੀ ਆ। ਜਿਵੇਂ ਗੁਰੂ ਘਰ ਦੇ ਨੇੜੇ ਆ ਜਾਂਦੇ ਆ ਉਦੋਂ ਰਾਹ ਇਹ ਵਧੀਆ ਹੋ ਜਾਂਦਾ, ਉਹ ਰਾਹ ਥੋੜ੍ਹੀ ਜਿਹੀ ਆਫ ਰੋਡਿੰਗ ਵਾਂਗੂ ਹੈਗਾ ਵਾ। ਲਓ ਜੀ, ਦਰਸ਼ਨ ਹੋ ਗਏ। ਬਹੁਤ ਹੀ ਸੋਹਣੀ ਜਗ੍ਹਾ, ਇੰਨੀ ਸ਼ਾਂਤੀ ਆ ਉਰੇ। ਸਾਡਾ ਹੀ ਰੌਲਾ ਪੈ ਰਿਹਾ ਸੀਗਾ, ਵੈਸੇ ਤਾਂ ਬਹੁਤ ਹੀ ਸ਼ਾਂਤੀ ਆ। ਸਾਨੂੰ ਮੁੱਖ ਸੇਵਾਦਾਰ ਬਾਬਾ ਜੀ ਨੇ ਸਾਰਾ ਇਤਿਹਾਸ ਦੱਸਿਆ, ਬਹੁਤ ਸਾਰੀਆਂ ਨਵੀਆਂ ਗੱਲਾਂ ਸਾਨੂੰ ਪਤਾ ਲੱਗੀਆਂ, ਨਵੀਂ ਜਾਣਕਾਰੀ ਦਿੱਤੀ। ਬਹੁਤ ਹੀ ਵਧੀਆ ਸੀ ਨਾ ਰਵੀ, ਸਾਰਾ ਕੁਝ ਕਿੰਨਾ ਕੁਝ ਪਤਾ ਲੱਗਿਆ ਆਪਾਂ ਨੂੰ।
ਕੁਛ ਗੱਲਾਂ ਲਿਖੀਆਂ ਨਹੀਂ ਹੋਈਆਂ ਸੀ ਉਹਦੇ, ਨਵੀਆਂ ਗੱਲਾਂ ਵੀ ਜਿਹੜੀਆਂ ਲੋਕਾਂ ਨੂੰ ਪਤਾ ਹੁੰਦੀਆਂ ਨੇ, ਜਿਹੜੇ ਰਹਿੰਦੇ ਨੇ ਉਹਨਾਂ ਨੂੰ ਪਤਾ ਹੁੰਦੀਆਂ ਨੇ।
ਹਾਂ, ਉਹ ਸਾਨੂੰ ਸਾਰਾ
ਜਿਵੇਂ ਗੁਰਦੁਆਰਾ ਸਾਹਿਬ ਦਾ ਵੀ ਨਹੀਂ ਪਤਾ ਸੀਗਾ।
ਹੂੰ ਉਰੇ ਅਸੀਂ ਆਏ ਸੀਗੇ ਵੀ ਥੋੜ੍ਹਾ ਜਿਹਾ ਟਾਈਮ ਰੁਕਾਂਗੇ, ਅਸੀਂ ਉਰੇ ਬਹੁਤ ਟਾਈਮ ਲਾਤਾ।
ਕਾਫੀ ਟਾਈਮ ਹੋ ਗਿਆ, ਪੌਣੇ ਤਿੰਨ ਹੋ ਗਏ।
ਹਾਂ, ਚੱਲ ਚੱਲ ਅੱਗੇ ਚੱਲੀਏ। ਰਾਹ ਦੇਖੋ ਜੀ ਕਿਹੋ ਜਿਹਾ ਕਿ ਸਾਨੂੰ ਖਤਰਨਾਕ ਰਾਹ 'ਚ ਪੈ ਗਏ ਆਪਾਂ। ਜਿੱਧਰ ਨੂੰ ਗੂਗਲ ਲਈ ਜਾਂਦਾ ਉੱਧਰ ਨੂੰ ਜਾਈ ਜਾਂਦੇ ਆ। ਬੱਲੇ ਬੱਲੇ, ਪੈ ਗਿਆ ਪੰਗਾ, ਪੈ ਗਿਆ ਪੰਗਾ। ਆਪਾਂ ਹੁਣ ਪਹੁੰਚੇ ਆ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਦਰਸ਼ਨ ਕਰਦੇ ਆ ਗੁਰੂ ਘਰ ਦੇ। ਮੱਥਾ ਟੇਕ ਲਿਆ ਜੀ ਆਪਾਂ ਉਰੇ, ਤੇ ਗਿੱਲ ਸਾਹਿਬ ਲਈ ਵੀ ਇੱਕ ਖੁਸ਼ਖਬਰੀ ਦੀ ਖਬਰ ਆ ਗਈ ਆ, ਤੇ ਉਹਦੀ ਫਿਰ ਤੋਂ ਆਪਾਂ ਪਾਰਟੀ ਲੇਟਰ ਔਨ ਲੈ ਲਾਂਗੇ, ਠੀਕ ਆ।
ਨੰਗਲ ਨੰਗਲ ਜਾ ਕੇ
ਤੇ ਹੁਣ ਆਪਾਂ ਗਿੱਲ ਕਿੱਥੇ ਜਾਣਾ?
ਹੁਣ ਆਪਾਂ ਜਾਣਾ ਭਿਭੌਰ ਸਾਹਿਬ ਨੰਗਲ, ਬਹੁਤ ਖੂਬਸੂਰਤ ਜਗ੍ਹਾ।
ਓਕੇ, ਚਲੋ।
ਆ ਮਨੀ ਕੀ ਕਹਿੰਦਾ ਇਹ?
ਇਹ ਕਹਿੰਦਾ ਲੰਘ ਦੀ ਲੰਘਾਲਾ, ਲੰਘ ਇਹਦੀ ਆਪਦੀ ਨਹੀਂ ਰਹੀ ਹੈਗੀ, ਸਾਨੂੰ ਵੀ ਪਿੱਛੇ ਰੋਕ ਰੱਖਿਆ।
ਆ ਫਸਿਆ ਕਿਹੜਾ।
ਲਓ ਜੀ, ਰਾਹ 'ਚ ਕੁਲਚੇ ਵਾਲੇ ਦੇ ਰੁਕਿਆ, ਕਹਿੰਦੇ ਕੁਲਚੇ ਕੁਛ ਛਕ ਲਈਏ। ਕੁੱਕੜੀਆਂ ਵਾਲੀਆਂ ਫਿਰਦੀਆਂ ਉਰੇ ਮੁਰਗੀਆਂ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ, ਤੇ ਆਹ ਦੇਖੋ ਪਾਤਸ਼ਾਹੀ ਦਸਵੀਂ ਇਸ ਪਵਿੱਤਰ ਸਥਾਨ ਤੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ ਗਿਆ ਸੀ। ਸੋ I think ਸਾਰਿਆਂ ਨੂੰ, ਆਪਣੇ ਪੰਜਾਬੀਆਂ ਨੂੰ ਸਭ ਤੋਂ ਪਹਿਲਾਂ ਜਿਹੜੀ ਬਾਣੀ ਕੰਠ ਹੁੰਦੀ ਆ ਉਹ ਚੌਪਈ ਸਾਹਿਬ ਦੀ ਹੁੰਦੀ ਆ, ਤੇ ਉਸ ਬਾਣੀ ਦਾ ਉਚਾਰਨ ਇਸ ਸਥਾਨ ਤੇ ਕੀਤਾ ਗਿਆ ਸੀਗਾ ਜੀ। ਵਿਊ ਚੈੱਕ ਕਰੋ ਜੀ, ਕਿੰਨਾ ਜ਼ਿਆਦਾ ਸੋਹਣਾ ਵਿਊ ਆਉਂਦਾ ਗੁਰੂ ਘਰ ਤੋਂ। ਤੇ ਲਓ ਜੀ, ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਆ ਅੰਦਰ। ਉਹ ਦੇਖੋ ਜੀ, ਉਧਰਲੇ ਪਾਸੇ ਵੀ ਇੱਕ ਗੁਰੂ ਘਰ ਆ, ਤੇ ਲੋਕੇਸ਼ਨ ਦੇਖੋ ਕਿੰਨੀ ਜ਼ਿਆਦਾ ਸੋਹਣੀ ਆ। ਤੇ ਇੱਧਰ ਅਸੀਂ ਜਦੋਂ ਹੁਣ ਪਹੁੰਚੇ ਆ, ਸ਼ਾਮ ਹੋ ਗਈ, ਗੁਰੂ ਘਰ ਦੇ ਵਿੱਚ ਵੀ ਲਾਈਟਾਂ ਲਾਤੀਆਂ ਦੇਖੋ। ਤੇ ਵਾਹਿਗੁਰੂ ਵਾਹਿਗੁਰੂ।
ਸਭ ਵੈਰਨ ਕੋ ਆਦਿ ਸੰਘਰੀਐ। ਕਥਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ।
ਸਭ ਹੀ ਤੇ ਨਿਰਾਲਾ, ਜਾਣਤ ਵੇਦ ਭੇਦ ਅਰ ਆਲਮ।
ਤੂੰ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਵੇਦ ਭੇਦ ਅਰ ਆਲਮ।
ਇੱਕ ਬਹੁਤ ਹੀ ਵਧੀਆ ਗੱਲ ਹੋਈ, ਜਦੋਂ ਅਸੀਂ ਅੰਦਰ ਗਏ ਉਦੋਂ ਚੌਪਈ ਸਾਹਿਬ ਦਾ ਹੀ ਪਾਠ ਸਟਾਰਟ ਹੀ ਹੋਇਆ ਸੀਗਾ ਰਹਿਰਾਸ ਸਾਹਿਬ ਦੇ ਵਿੱਚ ਜਿਵੇਂ ਆਉਂਦਾ। ਤੇ ਇਹਦੇ ਦੇਖੋ ਕਿੰਨਾ ਹਨੇਰਾ ਹੋ ਗਿਆ ਹੁਣ। ਉਹ ਟਾਈਮ ਅਸੀਂ ਅੰਦਰ ਗਏ ਸੀ, ਹੁਣ ਅਸੀਂ ਬਾਹਰ ਆਏ ਤੇ ਗੁਰੂ ਘਰ ਇੰਨੀ ਸੋਹਣੀ ਜਗ੍ਹਾ ਤੇ ਆ ਤੇ ਲਾਈਟਿੰਗ ਦੇਖੋ ਕਿੰਨੀ ਪਿਆਰੀ ਲੱਗ ਰਹੀ ਆ। ਸਾਨੂੰ ਜੀ ਕਮਰਾ ਮਿਲ ਗਿਆ ਤੇ ਵੀ ਬਾਂਦਰ ਬਹੁਤ ਨੇ ਉਰੇ। ਆਹ ਦੇਖੋ ਗੱਡੀ 'ਚ ਬਹਿ ਜਾਓ ਬ్రో, ਬਾਂਦਰ ਬਹੁਤ ਨੇ ਉਰੇ, ਅੰਦਰ ਹੀ ਫਿਰਦੇ ਆ।
ਆ ਗਏ ਨੇੜੇ, ਬਹਿ ਜਾਓ ਗੱਡੀ 'ਚ।
ਤੇ ਹੁਣ ਅਸੀਂ ਲੰਗਰ ਪ੍ਰਸ਼ਾਦਾ ਵੀ ਛਕ ਲਿਆ ਤੇ ਸਮਾਨ ਕੱਢਣਾ ਉਦੋਂ ਪਹਿਲਾਂ ਕਹਿੰਦੇ ਅਸੀਂ ਆਸੇ-ਪਾਸੇ ਸ਼ਹਿਰ ਦੇਖਿਆ ਆਈਏ ਕਿੱਦਾਂ ਦਾ।
ਪਵੇ ਤੇ ਦੰਦ ਦੁੰਦ ਕੇ ਵੀ ਲੱਗ ਲੱਗ ਦੁਖਦੀ ਆ।
ਆਹ ਸਾਡਾ ਰੂਮ ਆ ਜੀ ਤੇ ਆਪਾਂ
ਆਹ ਸਾਡੀ ਸਕਿਨ ਦਾ ਰਸ ਲਕਸ ਐਂਡ ਲਾਈਫ ਬॉय
ਆ ਰਾਤ ਨੂੰ ਦੇਖੋ ਮਿੱਠਾ ਖਾਣ ਦੀ ਆਦਤ, ਗੱਚਕ ਲਿਆਂਦੀ ਇੱਧਰ, ਮਿਕਸ ਗੱਚਕ ਲਿਆਂਦੀ, ਅਲੱਗ-ਅਲੱਗ ਤਰੀਕੇ ਦੀ ਗੱਚਕਾਂ ਪਈਆਂ ਸੀ ਉਹਨਾਂ ਕੋਲੇ।
ਮਿਕਸ ਗੱਚਕ। ਹੂੰ ਆ ਗਿੱਲ ਲਈ ਦੁੱਧ ਲਿਆਂਦਾ।
ਗਿੱਲੇ ਤਾਂ ਪੀਣਾ ਨਹੀਂ, ਗਿੱਲ ਠੰਡਾ ਦੁੱਧ ਨਹੀਂ ਪੀਂਦਾ।
ਠੰਡਾ ਨਹੀਂ ਪੀਂਦਾ ਇਹ।
ਹੁਣ ਆਪਾਂ ਲੰਗਰ ਹਾਲ ਚੱਲਾਂਗੇ, ਟਰਾਈ ਟਰਾਈ ਕਰਾਂਗੇ।
ਯਾਰ ਇੱਕ ਬਾਈ
ਰਹਿਣ ਦੇ, ਕਾਹਨੂੰ ਦੱਸਣਾ ਸਾਨੂੰ।
ਵੀ ਬੜਾ ਵਧੀਆ ਡਿਸੀਜਨ ਸੀਗਾ ਗੱਚਕ ਵਾਲਾ, ਹਨਾ ਗਿੱਲ?
ਗੁੜ ਵਾਲੀ ਬਹੁਤ ਘੈਂਟ ਆ, ਗੁੜ ਵਾਲੀ ਟਰਾਈ ਕਰ ਲੈਣਾ।
ਨਹੀਂ ਰਹਿਣ ਦੇ ਤਾਂ ਵਧੀਆ ਨਹੀਂ ਲੱਗਦੀ ਸੀਗੀ, ਖਿੱਚੀ ਜਾਂਦਾ। ਉਰੀ ਕਰਦੇ ਹਾਂ ਜੀ ਅਸੀਂ ਵਲੌਗ the and.
ਠੀਕ ਆ,
ਇਸ ਤੋਂ ਬਾਅਦ ਅਸੀਂ ਇੱਕ ਵਾਰੀ ਫਿਰ ਬਾਹਰ ਗੇੜਾ ਮਾਰ ਕੇ ਆਉਣਾ। ਗਿੱਲ ਨੇ ਟਰਾਈ ਕਰਕੇ ਆਉਣੀ ਹੈ ਵੀ ਇਹ ਲੰਗਰ ਹਾਲ ਚ ਇਹਨੂੰ ਦੁੱਧ ਵਿੱਚ ਗਿੱਲ ਨੇ ਤੁਹਾਡਾ
ਨਹੀਂ ਪਰ ਵਧੀਆ ਦੇ ਨਹੀਂ ਮਿਲ ਸਕਦਾ।
ਮਿਲੂਗਾ ਯਾਰ।
ਬਹੁਤ ਵਧੀਆ ਹਨਾ ਰਿਹਾ ਅੱਜ ਦਿਨ ਹਨਾ ਸਾਰੇ ਗੁਰੂ ਘਰ।
ਨਹੀਂ, ਉਹ ਸਕੀਮ ਪਾਉਣੀ ਪੈਣੀ ਆ ਜੀ, ਸਾਡੇ ਨਾਲ ਛੋਟਾ ਬੱਚਾ।
ਇਹ ਸਕੀਮ ਚੱਲਦੀ ਹੁੰਦੀ ਹੈ ਨਾ। ਓਕੇ ਜੀ, ਉਰੀ ਆਪਾਂ ਐਂਡ ਕਰਦੇ।
ਗੱਚ ਕਾਹਨੂੰ ਪੈ ਗਏ ਸਾਰੇ, ਟੁੱਟ ਗਿਆ। ਨਹੀਂ,
ਉਹ ਮਿੱਠੇ ਦੀ ਬਹੁਤ ਲੋੜ ਸੀਗੀ ਯਾਰ, ਮੈਂ ਤਾਂ ਬਹੁਤ ਨਜ਼ਾਰਾ ਆ ਗਿਆ, ਹੁਣ ਡੈਜ਼ਰਟ ਜੀ ਹੋ ਗਈ,
ਨਾਲ ਠੰਡੇ ਏਰੀਆ ਚ ਆਏ ਆ, ਮੂੰਗਫਲੀ ਵੀ ਹੋਣੀ ਚਾਹੀਦੀ ਆ, ਮੂੰਗਫਲੀ ਤਾਂ।
ਸੱਚੀ ਗੱਲ ਆ।